ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।
ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। Jagbani Darshan TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ ਤਖਤ ਸ੍ਰੀ ਦਮਦਮਾ ਸਾਹਿਬ ਤੇ ਮੌਜੂਦ ਹਾਂ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕੱਲ ਨੂੰ ਪ੍ਰਕਾਸ਼ ਦਿਹਾੜਾ ਹੈ। ਪ੍ਰਕਾਸ਼ਪੁਰਬ ਸੰਗਤਾਂ ਨੇ ਮਨਾਉਣਾ ਹੈ। ਵੱਧ ਚੜ ਕੇ ਸੰਗਤਾਂ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਤੇ ਪਹੁੰਚ ਰਹੀਆਂ ਨੇ। ਅੱਜ ਨਗਰ ਕੀਰਤਨ ਸਜਾਏ ਗਏ ਨੇ। ਨਗਰ ਕੀਰਤਨ ਦੇ ਵੀ ਤੁਹਾਨੂੰ ਸਵੇਰੇ ਦਰਸ਼ਨ ਕਰਵਾਏ ਸੀ ਤੇ ਅੱਜ ਤਖਤ ਸਾਹਿਬ ਤੇ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲਾਂ ਇਹ ਅਸੀਂ ਜਦੋਂ ਦਰਸ਼ਨੀ ਡਿਉੜੀ ਨੂੰ ਚੜ੍ਹਦੇ ਹਾਂ ਤਾਂ ਫੁੱਲਾਂ ਦੀ ਸਜਾਵਟ ਨਾਲ, ਰੰਗ ਬਿਰੰਗੇ ਫੁੱਲਾਂ ਦੀ ਸਜਾਵਟ ਦੇ ਨਾਲ ਦਰਬਾਰ ਸਜਾਇਆ ਹੋਇਆ ਹੈ। ਦਰਬਾਰ ਨੂੰ ਜਾਣ ਵਾਲਾ ਰਸਤਾ, ਕਿਉਂਕਿ ਤਖਤ ਸ੍ਰੀ ਦਮਦਮਾ ਸਾਹਿਬ ਤੇ ਕੱਲ ਨੂੰ ਭਾਰੀ ਇਕੱਠ ਹੋਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਨੇ ਵੱਧ ਚੜ ਕੇ ਮਨਾਉਣਾ ਹੈ। ਤਾਂ ਇਹ ਤਸਵੀਰਾਂ ਅੱਜ ਤੁਹਾਨੂੰ ਅਸੀਂ ਦਿਖਾਲਾਂਗੇ, ਨਾਲੇ ਦਰਸ਼ਨ ਕਰਵਾਵਾਂਗੇ ਗੁਰੂ ਮਹਾਰਾਜ ਦੇ, ਮਹਾਰਾਜ ਦੇ ਸਰੂਪ ਦੇ ਦਰਸ਼ਨ ਕਰਵਾਵਾਂਗੇ ਇੱਥੇ ਤਖਤ ਸ੍ਰੀ ਦਮਦਮਾ ਸਾਹਿਬ ਤੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਦਮ ਲਿਆ। ਹੁਕਮਨਾਮਾ ਸਾਹਿਬ ਇੱਥੋਂ ਜਾਰੀ ਹੁੰਦਾ ਸੀਗਾ। ਤਸਵੀਰਾਂ ਦਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਅੱਜ ਵੀ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਇਕੱਠ ਵੀ ਹੋ ਰਿਹਾ ਹੈ, ਲੋਕ ਆ ਰਹੇ ਨੇ, ਕਿਉਂਕਿ ਕੱਲ ਨੂੰ ਇੱਥੇ ਵੱਡਾ ਸਮਾਗਮ ਕੀਤਾ ਜਾਣਾ ਹੈ। ਦੂਰ ਦਰਾਡੇ ਤੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਸਭ ਤੋਂ ਪਹਿਲਾਂ ਇਹ ਤਸਵੀਰਾਂ ਦਿਖਾਉਨੇ ਆ। ਸ਼ਾਨਦਾਰ ਫੁੱਲਾਂ ਦੇ ਨਾਲ ਇਹ ਸਜਾਵਟ, ਜਦੋਂ ਅਸੀਂ ਜਾਂਦੇ ਆ Darbar Sahib ਨੂੰ, ਰਸਤੇ ਦੀ ਫੁੱਲਾਂ ਦੇ ਨਾਲ ਸ਼ਾਨਦਾਰ ਸਜਾਵਟ ਹੋਈ ਹੈ। ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰ ਹੈ। ਇੱਧਰ ਕੱਲ ਨੂੰ ਗੁਰਮਤਿ ਸਮਾਗਮ ਹੋਣਾ ਹੈ, ਨਾਲੇ ਸ਼ਸਤਰ ਜਿਹੜੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਸੀ, ਉਹਨਾਂ ਦੇ ਵੀ ਦਰਸ਼ਨ ਇੱਥੇ ਕਰਵਾਏ ਜਾਣੇ ਆ। ਕੱਲ ਨੂੰ ਦਰਸ਼ਨ ਕਰਵਾਏ ਜਾਣਗੇ ਔਰ ਇੱਥੇ ਦੀਵਾਨ ਜਿਹੜੇ ਆ ਉਹ ਸਜਣਗੇ ਕੱਲ ਨੂੰ, ਕਿਉਂਕਿ ਕੱਲ ਬਹੁਤ ਵੱਡਾ ਦਿਨ ਹੈ। ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਸਿੱਖਾਂ ਦੇ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ। ਸੋ ਸਿੱਖਾਂ ਦੇ ਮਨ ਦੇ ਵਿੱਚ ਬਹੁਤ ਖੁਸ਼ੀ ਹੈ, ਕਿਉਂਕਿ ਭਾਗਾਂ ਵਾਲੇ ਹੁੰਦੇ ਨੇ ਉਹ ਲੋਕ ਜਿਨ੍ਹਾਂ ਨੂੰ ਤਖਤਾਂ ਦੇ ਦਰਸ਼ਨ ਕਰਨ ਦੀ ਮਿਲਦੇ ਨੇ। ਤਾਂ ਅੱਜ ਪੰਜ ਤਖਤ ਸਾਹਿਬਾਨਾਂ ਦੇ ਵਿੱਚੋਂ ਇੱਕ ਤਖਤ ਤੇ ਪਹੁੰਚੇ ਹਾਂ, ਤਖਤ ਸ੍ਰੀ ਦਮਦਮਾ ਸਾਹਿਬ ਤੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਕਿਵੇਂ ਦੀਆਂ ਤਿਆਰੀਆਂ ਨੇ ਕੱਲ ਨੂੰ ਲੈ ਕੇ? ਅੱਜ ਨਗਰ ਕੀਰਤਨ ਸਜਾਏ ਗਏ ਨੇ ਔਰ ਕੱਲ ਨੂੰ ਇੱਥੇ ਗੁਰਮਤਿ ਸਮਾਗਮ ਜਿਹੜਾ ਆ ਤਖਤ ਸਾਹਿਬ ਤੇ ਉਹ ਸਜਾਇਆ ਜਾਣਾ, ਗੁਰਮਤਿ ਸਮਾਗਮ ਹੋਣਾ, ਸ਼ਖਸੀਅਤਾਂ ਵੱਖ-ਵੱਖ ਪਹੁੰਚ ਰਹੀਆਂ ਨੇ, ਕੀਰਤਨ ਕੀਤਾ ਜਾਣਾ ਹੈ, ਦੀਵਾਨ ਸਜਣੇ ਨੇ, ਕਥਾ ਹੋਣੀ ਹੈ, ਤਾਂ ਦਰਸ਼ਨ ਵੀ ਕਰਵਾਏ ਜਾਣਗੇ ਗੁਰੂ ਮਹਾਰਾਜ ਦੇ ਸ਼ਸਤਰਾਂ ਦੇ। ਇਹ ਤਸਵੀਰਾਂ ਇੱਧਰ ਵੀ ਕਵਾਂਗਾ, ਇੱਥੇ ਕੱਲ ਨੂੰ ਗੁਰਮਤਿ ਸਮਾਗਮ ਇੱਥੇ ਹੋਣਾ ਹੈ, ਤਾਂ ਕੱਲੀ ਕੱਲੀ ਤਸਵੀਰ ਤੁਹਾਨੂੰ ਕੱਲ ਦਿਖਾਵਾਂਗੇ। ਇੱਥੇ ਗੁਰਮਤਿ ਸਮਾਗਮ ਹੋਣਾ ਹੈ ਔਰ ਇੱਥੇ ਹੀ ਕਥਾ ਵਿਚਾਰਾਂ ਔਰ ਗੁਰੂ ਸਾਹਿਬ ਦੇ ਸ਼ਸਤਰਾਂ ਦੇ ਦਰਸ਼ਨ ਜਿਹੜੇ ਉਹ ਇੱਥੇ ਕਰਵਾਏ ਜਾਣਗੇ। ਔਰ ਇੱਧਰ ਮੇਨ ਗੁਰਦੁਆਰਾ ਸਾਹਿਬ ਹੈ ਤਖਤ ਸ੍ਰੀ ਦਮਦਮਾ ਸਾਹਿਬ, ਅੰਦਰ ਮਹਾਰਾਜ ਦਾ ਸਰੂਪ, ਕੀਰਤਨ ਚੱਲ ਰਿਹਾ ਹੈ, Gurbani ਹੋ ਰਹੀ ਹੈ ਔਰ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਨਤਮਸਤਕ ਹੁੰਦੀਆਂ ਨੇ ਔਰ ਇੱਥੇ ਮੱਥਾ ਟੇਕਦੀਆਂ ਨੇ, ਫਰਿਆਦ ਕਰਦੀਆਂ ਨੇ। ਇੱਧਰ ਦਮਦਮਾ ਸਾਹਿਬ ਹੈ ਜਿੱਥੇ ਗੁਰੂ ਜੀ ਨੇ ਦਮ ਲਿਆ ਸੀਗਾ, ਉਹ ਵੀ ਤਸਵੀਰ ਤੁਹਾਨੂੰ ਇੱਧਰ ਨਾਲ ਹੀ ਦਿਖਾ ਦਿੰਨੇ ਆ। ਇੱਧਰ ਤਸਵੀਰਾਂ ਤੁਸੀਂ ਅੰਦਰੋਂ ਹੁਣ ਦਰਸ਼ਨ ਕਰ ਰਹੇ ਹੋ, ਅੰਦਰ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗੁਰੂ ਮਹਾਰਾਜ ਦਾ ਸਰੂਪ ਰੱਖਿਆ ਹੋਇਆ, ਕੀਰਤਨ ਚੱਲ ਰਿਹਾ ਹੈ, ਲਗਾਤਾਰ ਇੱਥੇ ਕੀਰਤਨ ਹੋ ਰਿਹਾ। ਸੋਹਣੇ ਸੋਹਣੇ ਗੁਲਦਸਤੇ ਮਹਾਰਾਜ ਨੂੰ ਫੁੱਲਾਂ ਦੇ ਨਾਲ ਸਜਾਇਆ ਹੋਇਆ ਹੈ ਸਾਹਿਬ ਸ੍ਰੀ Guru Granth Sahib Ji ਨੂੰ। ਇਹ ਦਮਦਮਾ ਸਾਹਿਬ ਹੈ ਜਿੱਥੇ ਗੁਰੂ ਮਹਾਰਾਜ ਨੇ ਦਮ ਲਿਆ ਸੀਗਾ ਔਰ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ। ਵੱਡੀ ਗਿਣਤੀ ਦੇ ਵਿੱਚ ਸਿੱਖ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ। ਕੱਲ ਨੂੰ ਇੱਕ ਵੱਡਾ ਦਿਨ ਹੈ, ਸਾਹਿਬੇ ਕਮਾਲ ਸਿੱਖ ਪੰਥ ਦੇ ਵਾਲੀ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕੱਲ ਪ੍ਰਕਾਸ਼ ਦਿਹਾੜਾ ਹੈ। ਸੋ ਜਿਨ੍ਹਾਂ ਨੇ ਸਿੱਖ ਪੰਥ ਦੀ ਸਥਾਪਨਾ ਕੀਤੀ ਵਿਸਾਖੀ ਵਾਲੇ ਦਿਨ ਔਰ ਵੱਡੀ ਘਾਲਣਾ ਘਾਲੀ, ਆਪਣਾ ਪਰਿਵਾਰ ਜਿਹੜਾ ਉਹ ਧਰਮ ਤੋਂ ਵਾਰ ਦਿੱਤਾ, ਸੋ ਉਹਨਾਂ ਦੀ ਬਹੁਤ ਕੁਰਬਾਨੀ ਹੈ ਸੋ ਸਾਡੇ ਸਿੱਖ ਇਤਿਹਾਸ ਦੇ ਵਿੱਚ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਦਰਸ਼ਨ ਕਰ ਸਕਦੇ ਹੋ ਤੁਸੀਂ। ਅੱਜ ਇੱਥੇ ਪਹੁੰਚੇ ਹੋਏ ਹਾਂ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਸਿੱਖ ਸ਼ਰਧਾਲੂ ਜਿਹੜੇ ਆ ਉਹ ਵੀ ਪਹੁੰਚ ਰਹੇ ਨੇ ਔਰ ਕੱਲ ਇੱਥੇ ਕੀਰਤਨ ਸਮਾਗਮ ਹੋਣੇ ਨੇ, ਵੱਖ-ਵੱਖ ਸ਼ਖਸੀਅਤਾਂ ਇੱਥੇ ਪਹੁੰਚਣਗੀਆਂ। ਸੋ ਕੱਲ ਦੀਵਾਨ ਸਜਾਏ ਜਾਣੇ ਨੇ, ਸ਼ਸਤਰਾਂ ਦੇ ਵੀ ਦਰਸ਼ਨ ਹੋਣੇ ਨੇ। ਔਰ ਇਹ ਤਸਵੀਰ ਹੈ, ਤਸਵੀਰ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਦੀ। ਤਾਂ ਅੰਦਰ ਮਹਾਰਾਜ ਦਾ ਸਰੂਪ ਰੱਖਿਆ ਹੋਇਆ, ਕੀਰਤਨ ਦਰਬਾਰ ਚੱਲ ਰਿਹਾ, ਕੀਰਤਨ ਹੋ ਰਿਹਾ ਹੈ, ਕੀਰਤਨ ਲੋਕ ਸਰਵਣ ਕਰ ਰਹੇ ਨੇ, ਮੱਥਾ ਟੇਕ ਰਹੇ ਨੇ। ਦੂਰ ਦਰਾਡੇ ਤੋਂ ਸੰਗਤਾਂ ਇੱਥੇ ਆਈਆਂ ਹੋਈਆਂ ਨੇ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਇਹ ਕੇਸਰੀ ਨਿਸ਼ਾਨ ਸਾਹਿਬ ਸਿੱਖੀ ਦੀ ਆਨ ਬਾਨ ਸ਼ਾਨ, ਕੇਸਰੀ ਨਿਸ਼ਾਨ ਸਾਹਿਬ ਝੂਲਦੇ ਨੇ ਸਿੱਖੀ ਦੇ। ਇਹ ਤਸਵੀਰਾਂ ਦੇਖ ਸਕਦੇ ਹੋ। ਸੋ ਉਸੇ ਤਖਤ ਸਾਹਿਬ ਤੇ ਅਸੀਂ ਮੌਜੂਦ ਹਾਂ, ਤਖਤ ਸ੍ਰੀ ਦਮਦਮਾ ਸਾਹਿਬ ਤੇ। ਸਿੱਖਾਂ ਦੇ ਪੰਜਾਂ ਤਖਤਾਂ ਦੇ ਵਿੱਚੋਂ ਇਹ ਵੀ ਇੱਕ ਤਖਤ ਹੈ ਜਿੱਥੇ ਗੁਰੂ ਮਹਾਰਾਜ ਇੱਥੋਂ ਹੁਕਮਨਾਮੇ ਜਾਰੀ ਕਰਿਆ ਕਰਦੇ ਸੀ। ਇੱਧਰ ਦਮ ਲਿਆ, ਇਹ ਦਮਦਮਾ ਸਾਹਿਬ ਗੁਰਦੁਆਰੇ ਤੇ ਦਮ ਲਿਆ ਔਰ ਇੱਥੇ ਹੀ ਗੁਰੂ ਮਹਾਰਾਜ ਦੇ ਸ਼ਸਤਰ ਨੇ। ਹਾਲਾਂਕਿ ਉਹ ਵੀ ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਵੀ ਦਰਸ਼ਨ ਜਿਹੜੇ ਆ ਉਹ ਕਰਵਾਏ ਜਾਣ। ਤਾਂ ਇਹ ਤਸਵੀਰਾਂ ਨੇ, ਅੱਜ ਵੱਡੀ ਗਿਣਤੀ ਦੇ ਵਿੱਚ ਸਿੱਖ ਸ਼ਰਧਾਲੂ ਪਹੁੰਚ ਰਹੇ ਨੇ। ਫੁੱਲਾਂ ਦੇ ਨਾਲ, ਵੱਖ-ਵੱਖ ਰੰਗ ਬਿਰੰਗੇ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ Darbar Sahib ਦੀ।
ਤਖ਼ਤ ਸ੍ਰੀ ਦਮਦਮਾ ਸਾਹਿਬ ਤੇ ਮੌਜੂਦ ਹਾਂ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਤਖ਼ਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ।